ਵਾਹ ਹੋਏ ਤੋ ਜਾਓ ਤੋ ਪਾਓ ਇਹ ਮੈਂ ਪਤਾ ਚਾ ਅਰਲੀ ਪੜ੍ਹਨ ਜ਼ਿਲ੍ਹਾ ਫਾਜ਼ਿਲਕਾ ਦੀ ਹਲਕਾ ਅਬੋਹਰ ਦੇ ਪਿੰਡ ਬਿਸ਼ਨਪੁਰਾ ਦੇ ਰਹਿਣ ਵਾਲੇ ਇਸ ਪਰਿਵਾਰ ਤੇ ਅਜਿਹੇ ਦੁੱਖਾਂ ਦਾ ਪਹਾੜ ਟੁੱਟਿਆ ਕਿ ਜਿਸ ਨੂੰ ਸੁਣ ਕੇ ਤੁਹਾਡਾ ਵੀ ਹਿਰਦਾ ਵਲੁੰਦ ਰਿਹਾ ਜਾਵੇਗਾ ਦਰਸਲ ਇਸ ਪਿੰਡ ਦੇ ਵਿੱਚ ਰਹਿਣ ਵਾਲੀ 75 ਸਾਲਾਂ ਦੀ ਵਿਧਵਾ ਔਰਤ ਕਰਤਾਰੋ ਬਾਈ ਅਤੇ ਉਸ ਦੀਤੀ ਪਪੀਤਾ ਬਾਈ ਬੱਕਰੀਆਂ ਦਾ ਪਾਲਣ ਪੋਸ਼ਣ ਕਰਕੇ ਆਪਣੇ ਘਰ ਦਾ ਗੁਜ਼ਾਰਾ ਚਲਾਉਂਦੀਆਂ ਨੇ ਪਰ ਬੀਤੀ ਸ਼ਾਮ ਸਾਰੀਆਂ ਬੱਕਰੀਆਂ ਦੀ ਤਬਤ ਅਚਾਨਕ ਖਰਾਬ ਹੋਣ ਲੱਗੀ ਜਿਸ ਤੋਂ ਬਾਅਦ ਬੱਕਰੀਆਂ ਤੜਫ ਤੜਫ ਕੇ ਮਰ ਗਈਆਂ ਸਾਰੀਆਂ ਬੱਕਰੀਆਂ ਦੀ ਮੌਤ ਹੋ ਗਈ ਇਸ ਬਾਬਤ ਮੀਡੀਆ ਨਾਲ ਗੱਲਬਾਤ ਕਰਦੇ ਹੋਏ ਪੀੜਤ ਪਰਿਵਾਰਕ ਨੇ ਸਰਕਾਰ ਅੱਗੇ ਮੁਆਵਜ਼ੇ ਅਤੇ مالی ਮਦਦ ਦੀ ਗੁਹਾਰ ਲਗਾਈ ਹੈ ਮੇਰਾ ਨਾਮ ਉਪਿੰਦਰਪਾਲ ਗੁਦਾਰਾ ਹੈ ਮੈਂ ਬਿਸ਼ਨਪੁਰਾ ਗੁਰੈਨਾਰੋਂ ਜੀ ਜੀ ਅਰ ਮਨ ਅੱਬੀ ਥੋੜੀ ਦੇਰ ਪਹਿਲਾਂ ਸੂਚਨਾ ਮਿਲੀ ਬਈ ਮਹਾਰਾਜਾ ਕਾ ਜੋਗੀ ਬਾਸ ਹੈ ਜੋਗੀ ਬਾਸ ਮੈਂ 8 ਬੱਕਰੀਆਂ ਦੀ ਮੌਤ ਹੋ ਗਈ ਹੈ ਇਹ ਬੱਕਰੀਆਂ ਖੇਤ ਵਿੱਚ ਚਰਨ ਗਈ पता नहीं के कारण गिर आई तो बंगी मौत होगी कितनी बकरिया हां जी आठ बकरिया आठ बकरिया की मौत होगी जी और वो एक गरीब परिवार है ये परिवार में एक मेल मेंबर कौन नहीं ये परिवार में माँ है बिंगी बेटी है जिकी बाबा विधवा है बिंगे तीन टब्बर है ये आपको गुजारो आप ही करता आप बकरिया ने बेच रंग दूध बेच जिस तरह भी आपको सिस्टम कर रखियो अभी हमारी विधवा जिकी औरत है करतारो भाई ਕਰਤਾਰੋ ਬਾਈ ਗਏ ਜੇ ਕੋ ਬਾੜੋ ਬੋ ਸਾਰੋ ਖਾਲੀ ਹੋ ਗਿਓ ਕਿਉਂਕਿ ਆਟ ਗਿਆ ਤੇ ਦੇਖਣ ਲੱਗ ਰਹੇ ਹੋ ਬੱਕਰੀਆ ਮਰ ਗਈ ਹੂੰ ਤਾਂ ਮੈਂ ਪ੍ਰਸ਼ਾਸਨ ਨੂੰ ਡੀਸੀ ਮੈਡਮ ਜਿੱਤਾ ਵੀ ਸਮਾਜ ਸੇਵੀ ਹੈ ਸਮਾਜ ਸੇਵੀ ਅਨਸਾਰ ਨੇ ਰਿਕੁਐਸਟ ਕਰੂੰ ਬਈ گاਉਂ ਬਿਸ਼ਨਪੁਰ ਐ ਸਿੱਤੋ ਗਾ ਕਰਨਾ ਹੈ ਬਈ ਅੰਗੇ ਆਰ ਨਾਥੰਗੀ ਮਦਦ ਕਰੀ ਜਾਏ ਕਿਉਂਕਿ ਵਿਧਵਾ ਔਰਤ ਹੈ ਉਹ ਇਹ ਖਾਨਗੋ ਜਰੀਓ ਗਾ ਮੰਗਾ ਸਾਗੇ ਖੜਿਓ ਸਾਰੋ ਅਰ ਮੈਂ ਸਾਰੋਂ ਆਈ ਬੇਨਤੀ ਕਰੂੰ ਵੀ ਅੰਗ ਯਾਰ ਸਪੋਰਟ ਕਰੋ ਇਸ ਮੌਕੇ ਪੀੜਤਾ ਨੇ ਸਰਕਾਰ ਅਤੇ ਸਮਾਜਿਕ ਸੰਸਥਾਵਾਂ ਅੱਗੇ ਗੁਹਾਰ ਲਗਾਈ ਹੈ ਅਜੇ ਹਿਚ ਦੇਖਣਾ ਹੋਵੇਗਾ ਕਿ ਆਖਿਰ ਕੌਣ ਇਸ ਪਰਿਵਾਰ ਦੀ ਮਾਲੀ ਮਦਦ ਕਰੇਗਾ ਤੇ ਕੌਣ ਇਹਨਾਂ ਦੀ ਹਸਰ ਲਵੇਗਾ ਸੋ ਦੋਸਤੋ ਮਨੁੱਖਤਾ ਦੇ ਨਾਤੇ ਤੁਹਾਡਾ ਵੀ ਫਰਜ਼ ਬਣਦਾ ਹੈ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਉਹਨਾਂ ਲੋਕਾਂ ਤੱਕ ਸਮਾਜ ਦੇ ਸਮਾਜ ਸੇਵੀ ਜਿਹੜੇ ਸੰਸਥਾਵਾਂ ਦੇ ਸੰਚਾਲਕ ਨੇ ਉਹਨਾਂ ਤੱਕ ਪਹੁੰਚਾ ਦਿਓ ਤਾਂ ਕਿ ਇਸ ਗਰੀਬ ਪਰਿਵਾਰ ਦੀ ਮਦਦ ਹੋ ਸਕੇ ਦਨ ਮਿਊਟ ਲਈ ਅਬਹਰ ਤੋਂ ਸੋਨੂੰ ਸਹਾਗ ਦੀ ਰਿਪੋਰਟ